ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਪਹੁੰਚੇ ਵੇ ਆਪਾਂ ਹਰਿਆਣੇ ਮਾ ਆਪਣੀ ਬਲੈਰੋ ਲੈ ਕੇ। ਹੁੱਕ ਲਵਾ ਲਿਆ ਇਹਦੇ ਆਪਾਂ ਘਨੌਰ ਕਾਲੇ ਬਾਈ ਬਦੇ। ਕੱਲ੍ਹ ਕਰਾਈ ਦੀ ਆਪਾਂ ਨੇ ਹੁੱਕ ਤਿਆਰ ਐਨ ਵਧੀਆ। ਓਕੇ ਦੀ ਰਿਪੋਰਟ ਕੰਮ ਹੈ। ਅੰਦਰ ਵੀ ਨਟ ਲਗੇ ਵੇ ਹੁੱਕ ਕੇ ਵਿੱਚ ਦੇਖੋ। ਆਪਾਂ ਪਹੁੰਚੇ ਤੇ ਬਾਈ ਸ਼ੱਕਰ ਲੈਣ, ਆਪਣੀ ਸ਼ੱਕਰ ਤਿਆਰ ਕਰਾਈ ਆਪਾਂ ਨੇ ਪੰਦਰਾਂ ਕੁਆਂਟਲ ਮਾਲ। ਇਹ ਵੀ ਦੇਖੋ ਆਪਾਂ ਨੂੰ ਕਿੰਨਾ ਮਿਲਾ, ਪੰਦਰਾਂ ਮਿਲਾ ਕਿ ਬਾਰਾਂ ਮਿਲਾ। ਆਏ ਸਾਲ ਲੈ ਜੇ ਕਰਾਂ ਬਾਈ ਉਰੇ ਦੇ ਆਪਣਾ ਚਰਨੇ ਉਹਨਾਂ ਦੀ ਭੈਣ ਵਿਆਹੀ ਵੀ ਹੈ ਉਰੇ, ਉਰੇ ਦੇ ਸ਼ੱਕਰ ਲੈ ਜੇ ਕਰਾਂ। ਉਨਤਾਲੀ ਗੰਨਾ, ਅਠਾਰਾਂ ਗੰਨਾ, ਦੋ ਗੰਨਿਆਂ ਦੀ ਸ਼ੱਕਰ ਬਣਾ। ਮਤਲਬ ਕੁਆਲਿਟੀ ਵਾਈਜ਼ ਬਹੁਤ ਮਤਲਬ ਚੰਗਾ ਕੰਮ ਹੈ, ਸਾਫ ਸਫਾਈ ਫੁੱਲ ਹੈ। ਜੋ ਮਤਲਬ ਇਹਨੂੰ ਝਾਰਨਾ ਕਰਿਆ ਆਈਵਾ। ਦੇਖੋ ਕੁਆਲਿਟੀ ਚੈੱਕ ਕਰੋ ਸ਼ੱਕਰ ਕੀ। ਕੱਲ੍ਹ ਸ਼ਾਮ ਦਾ ਕੰਮ ਤਿਆਰ ਹੋ ਰਿਹਾ ਆਪਣਾ, ਮਤਲਬ ਸਾਰੀ ਰਾਤ ਸ਼ੱਕਰ ਬਣੀ ਹੈ। ਇਹ ਤਕਰੀਬਨ ਬਾਰਾਂ ਵੱਜ ਗਏ, ਬਾਰਾਂ ਵਜੇ ਤੱਕ ਆਪਣਾ ਸ਼ੱਕਰ ਦਾ ਨਿਬੜ ਗਿਆ। ਇਹ ਪਵਿਆ ਗੁੜ ਕਾ ਘਾਣਾ। ਕੱਲ੍ਹ ਸ਼ਾਮ ਨੂੰ ਪੰਜ ਕੁ ਵਜੇ ਲੱਗ ਗਈ ਦੀ ਆਪਣੀ ਸ਼ੱਕਰ ਬਣਨ। ਇਹ ਆਪਣਾ ਭਰਨਾ ਹਲੇ ਥੈਲਿਆਂ ਮਾ ਮਾਲ ਜਿਹੜਾ ਰਹਿ ਰਿਹਾ, ਜੋ ਸਾਰਾ ਮਾਲ ਆਪਣਾ ਇੱਧਰ ਪਈ ਹੈ ਇੱਕ ਲਾਈਨ ਆਪਣੀ। ਜਤਿੰਦਰ ਬਾਈ ਕੀ ਹੈ, ਭਿੰਦੇ ਕੀ ਹੈ, ਧਿਆਨੇ ਕੀ ਆਪਣੀ ਹੈ, ਹੋਰ ਰਿਸ਼ਤੇਦਾਰਾਂ ਨੂੰ ਦੇ ਦੇਂਗੇ। ਕੁਛ ਗੁਰਚਰਨੇ ਕੀ ਹੈ, ਹਰਪਾਲ ਪਰ ਬਾਈ ਬਹੁਤ ਸ਼ੱਕਰ ਜਹਾਜ਼ ਅੰਕਲ ਬਾਦੇ। ਸਤਿ ਸ੍ਰੀ ਅਕਾਲ ਅੰਕਲ ਜੀ, ਉਹ ਠੀਕ ਹੈ?
हाँ जी, बढ़िया जी, बढ़ਿਆ।
ਇਹ ਹੋਇਆ ਬਾਈ ਅੰਕਲ ਸ਼ੱਕਰ ਵਾਲਾ ਆਪਣਾ।
ਅੱਛਾ।
ਹੋਰ ਜੀ?
ਹਾਂ, ਠੀਕ ਠਾਕ।
ਐਡਰੈਸ ਦੱਸੋ ਜੀ ਆਪਣਾ, ਬਤਾਓ।
हैं? यो ही बिना रंग के। हाँ, अच्छा। गौ राम, और नाम राम कुमार।
ਨਾਮ ਰਾਮ ਕੁਮਾਰ।
गांव साहब नुर्द।
ਗਾਂਵ ਸਾਬਰ ਨੁਰਦ।
ਤਹਿਸੀਲ ਨੰਦਗੜ੍ਹ।
ਤਹਿਸੀਲ ਨੰਦਗੜ੍ਹ।
ਜ਼ਿਲ੍ਹਾ ਅੰਬਾਲਾ।
ਜ਼ਿਲ੍ਹਾ ਅੰਬਾਲਾ। ਨੰਬਰ ਬੋਲੋ ਜੀ।
ਅਠਾਨਵੇਂ ਇੱਕ ਸੌ ਬੱਤੀ।
ਅਠਾਨਵੇਂ ਇੱਕ ਸੌ ਬੱਤੀ।
ਇਕਵੰਜਾ ਅੱਠ ਸੌ ਬਾਹਠ।
ਇਕਵੰਜਾ ਅੱਠ ਸੌ ਬਾਹਠ।
ਹਾਂ।
ਫੋਨ ਕਰਕੇ ਬਾਈ ਆਰਡਰ ਕਰ ਸਕਾਂ ਸ਼ੱਕਰ ਆਪਾਂ ਨੂੰ ਜਿੰਨੀ ਵੀ ਲੈਣੀ ਹੈ। ਸਾਈ ਪਾ ਦਿਓ ਗੂਗਲ ਪੇ ਪਰ, ਫਿਰ ਤਿਆਰ ਹੋ ਜਾਏਗੀ, ਤੁਹਾਨੂੰ ਫੋਨ ਕਰ ਦੇਂਗੇ ਵੀ ਭਾਈ ਆਪਣੀ ਲੈ ਜਾਓ। ਕੁਆਲਿਟੀ ਇੱਕ ਨੰਬਰ ਹੋਏਗੀ।
ਲੇਕਿਨ
ਗੱਡੀ ਬਾਈ ਆਪਾਂ ਨੇ ਜਿਹੜੇ ਕੰਮ ਵਾਸਤੇ ਬਣਵਾਈ ਦੀ ਸੀ, ਕੰਮ ਮਾ ਲੱਗ ਗਏ ਆਪਾਂ ਵਰਤਣ। ਪਹਿਲਾ ਦਿਨ ਹੈ ਅੱਜ। ਟਰਾਲੀ ਲਿਆਏ ਤੇ ਆਪਾਂ ਸੱਤੀ ਕੀ ਖੜੌਲੀ ਵਾਲੇ ਕੀ। ਆਪਣੀ ਟਰਾਲੀ ਕੀ ਵੀ ਸਾਈ ਦਈ ਵੀ ਆਪਣੀ ਬਣ ਰਹੀ ਹੈ।
ਪਹਿਲਾ ਗੇੜਾ ਲਾਇਆ ਗੱਡੀ ਗੱਲ ਸ਼ੱਕਰ ਦਾ, ਇਸ ਤੋਂ ਬਾਅਦ ਭਰੇਂਗੇ ਡੀਜ਼ਲ ਟੈਂਕ, ਭਰਾ ਕੇ ਲਿਆਵਾਂਗੇ ਆਪਾਂ ਕਿਸੇ ਨੇ ਜਿੱਦਣ ਟਾਈਮ ਲੱਗਿਆ ਇੱਕ ਦੋ ਦਿਨ ਮਾ। ਤਾਂ ਹੀ ਆਪਾਂ ਨੇ ਟਾਇਰ ਥੋੜ੍ਹੇ ਮਤਲਬ ਵਧੀਆ ਪਵਾਏ ਦੇ ਇਸ ਮਾ ਵਜਨ ਕਰਕੇ। ਇਹੋ ਬਾਈ ਇੱਧਰ ਆਪਣਾ ਗੰਨੇ ਲੱਗ ਰਹੇ, ਇੱਕ ਬੰਦਾ ਗੰਨੇ ਲਾ ਰਿਹਾ ਰੈਗੂਲਰ। ਬਲੌਗ ਬਾਈ ਆਪਾਂ ਪਾਉਂਦੇ ਨਹੀਂ ਹੈ, ਥੋੜ੍ਹਾ ਕੰਮਕਾਰ ਹੀ ਆਪਣਾ ਚੱਲ ਨਹੀਂ ਰਿਹਾ, ਆਪਾਂ ਉਹੀ ਕਿਸੇ ਹੋਰ ਕੀ ਵੀਡੀਓ ਬਣਾ ਕੇ ਪਾਈ ਜਾਏ, ਚੰਗਾ ਨਹੀਂ ਲੱਗਦਾ। ਇਹ ਮਤਲਬ ਅੱਜ ਤਰੀਕ ਹੋ ਗਈ ਬਾਈ, ਅੱਜ ਦੇ ਆਪਣਾ ਕੰਮ ਸਟਾਰਟ ਹੈ। ਆਪਾਂ ਤੇਲ ਲੈ ਕੇ ਆਵਾਂਗੇ ਕਿਸੇ ਨੇ, ਤੁਹਾਨੂੰ ਉਹ ਵੀ ਬਲੌਗ ਪੂਰਾ ਦਿਖਾਵਾਂਗੇ। ਫਿਰ ਰੀਪਰ ਕੀ ਰਿਪੇਅਰ ਕਰਾਂਗੇ, ਉਹ ਵੀ ਬਲੌਗ ਤੁਹਾਨੂੰ ਪੂਰੇ ਦਿਖਾਵਾਂਗੇ। ਅੱਗੇ ਅੱਗੇ ਕੰਮ ਆਪਣਾ ਸਟਾਰਟ ਹੋਈ ਜਾਏਗਾ ਸਾਰਾ, ਥਮੇ ਬਣੇ ਰਹੋ ਬਾਈ ਵੀਡੀਓ ਗੱਲ। ਇੱਧਰ ਬਾਈ ਗੰਨਾ ਪਿਆ, ਮਤਲਬ ਗੰਨੇ ਨੂੰ ਜੋੜ ਕੇ ਜੜਾਂ ਬਾਹਰ ਰੱਖਾਂ ਗੰਨੇ ਦੀਆਂ, ਜਿਹੜਾ ਆਗ ਵਾਲਾ ਪਾਸਾ ਉਹਨੂੰ ਵਿੱਚ ਮਿਲਾ ਕੇ ਉੱਪਰ ਪੱਤੀ ਪਾ ਦੇ ਆ, ਆਗ ਪਾ ਦੇ। ਇਸ ਤਰੀ ਪਰਾਂ ਲਾਇਆ ਵਾ ਢੇਰ ਇੱਕ। ਬਹੁਤ ਮਾਲ ਆ ਰਿਹਾ, ਟਰਾਲੀਆਂ ਉਤਰੀ ਜਹਾਂ ਖਾਲੀ ਕਰਕੇ ਚਲੇ ਜਹਾਂ, ਕੰਡਾ ਕਰਾ ਕੇ ਗਲੀ ਗਲ ਪੇਮੈਂਟ। ਚਾਰ ਸੌ ਵੀਹ ਰੁਪਏ ਰੇਟ ਹੈ। ਗੰਨਾ ਚਾਹੀਦਾ ਅਠਾਰਾਂ ਤੇ ਉਨਤਾਲੀ। ਚਾਲੀ ਕਿਲੋ ਵਾਲੀ ਪੈਕਿੰਗ ਹੋ ਗਈ ਲੋਡ ਬਾਈ ਪੂਰੀ, ਦਸ ਕੁਆਂਟਲ ਅੱਸੀ ਕਿਲੋ, ਸਤਾਈ ਥੈਲੇ ਹੋ ਗਏ। ਗੁੜਕੀਆਂ ਲੱਗ ਗਈਆਂ ਚਾਰ ਪੇਟੀਆਂ ਚਾਲੀ ਕਿਲੋ, ਵੀਹ ਕਿਲੋ ਕੀ ਇੱਕ ਹੈ ਨਾ, ਵੀਹ ਕਿਲੋ ਵਾਲੀ ਗੁੜ ਕੀ ਪੈਕਿੰਗ ਹੈ। ਪੰਜਵੀਂ ਪੇਟੀ ਉਹ ਆ ਗਈ। ਕੁਆਂਟਲ ਆਪਣਾ ਗੁੜ ਹੋ ਗਿਆ, ਗਿਆਰਾਂ ਕੁਆਂਟਲ ਅੱਸੀ ਕਿਲੋ ਮਾਲ ਹੋ ਗਿਆ। ਇਹ ਆਪਣੀ ਪੈਕਿੰਗ ਹੋ ਰਹੀ ਹੈ ਵੀਹ ਕਿਲੋ ਵਾਲੀ, ਵਿੱਚ ਆਪਾਂ ਨੇ ਵੀਹ ਵੀਹ ਕਿਲੋ ਦੇਣਾ। ਇਹ ਘਾਣੇ ਬਾਈ ਆਪਾਂ ਨੇ ਸਪੈਸ਼ਲ ਬਣਵਾਏ ਦੇ ਵੀਰ ਖੜਕੇ ਨਹੀਂ ਹੋ ਜਾਏਂਗੇ ਆਪਣੇ ਛੇ ਸੱਤ ਥੈਲੇ ਨਹੀਂ ਹੋ ਜਾਏਂਗੇ। ਇੱਕ ਉਹ ਭਰ ਗਿਆ, ਤਿੰਨ ਅੰਦਰ ਪਏ ਹੈ, ਚਾਰ ਹੋ ਗਏ, ਦੋ ਹੋਰ ਹੋ ਜਾਏਂਗੇ, ਛੇ ਦੂਣਾ ਬਾਰਾਂ, ਇੱਕ ਕੁਆਂਟਲ ਵੀਹ ਕਿਲੋ ਉਹ ਹੋ ਜਾਏਗੀ, ਬਾਰਾਂ ਕੁਆਂਟਲ ਸ਼ੱਕਰ ਹੋ ਜਾਏਗੀ, ਕੁਆਂਟਲ ਗੁੜ ਹੋ ਗਿਆ, ਤੇਰਾਂ ਕੁਆਂਟਲ ਮਾਲ ਹੋ ਗਿਆ। ਕੁਆਲਿਟੀ ਬਾਈ ਮਤਲਬ ਬਹੁਤ ਇੱਕ ਨੰਬਰ ਹੈ ਜਿਹੜਾ ਇਹ ਆਪਣਾ ਗੁੜ ਹੈ।
ਇਹ बीस बीस के कर दिया सारी ले ਜਿਹਨੂੰ ਕੁਇੰਟਲ ਦੇਣੀ ਹੈ ਨਾ, ਜਿਹਨੂੰ ਕੁਇੰਟਲ ਦੇਣੀ ਹੈ, ਮੈਂ ਚਾਲੀ ਚਾਲੀ ਕਿਲੋ।
ਠੀਕ ਹੈ ਜੀ, ਨੇ ਵੀਹ ਵੀਹ ਕਿਲੋ ਵੰਡ ਲੈਂਗੇ, ਚਾਲੀ ਕੇ ਦੋ ਦੇ ਦੇਂਗੇ, ਇੱਕ ਵੀਹ ਵਾਲਾ ਦੇ ਦੇਂਗੇ।
ਹਾਂ, ਸਾਰੇ ਵਿਵਸਥਾ ਕਰਿਆ ਮੈंने ਸੈਟ ਸਭ।
ਠੀਕ ਹੈ ਜੀ, ਠੀਕ ਹੈ, ਮੈਨੂੰ ਕੰਡਾ ਲਾਣੇ ਦੀ ਲੋੜ ਨਹੀਂ।
ਅੱਛਾ, ਗੁੜ ਦੇਖੋ, ਇੱਕ ਕੁਇੰਟਲ ਧਰ ਕਾ ਗੁੜ ਚਾਹੀਏ ਉਹ।
ਇਹ ਗੁੜ ਬਾਈ ਬਿਨਾਂ ਰੰਗ ਦੇ ਹੈ, ਮਤਲਬ ਪਿਓਰ ਗੁੜ ਹੈ।
ਮੈਂ ਬਿਲਕੁਲ
ਕਿਆ ਪਾਵਾਂ ਜੀ? ਕਿਹੜੀ ਬੀਜਾਂ ਦਾ? ਮੈਂ ਸਕਲਾਈ ਬੀਜਾਂ ਮਤਲਬ ਇਹ ਪਿਆ, ਮੈਂ ਦਿਖਾਵਾਂ ਬਾਈ, ਚੈੱਕ ਕਰਾਵਾਂ ਤੁਹਾਨੂੰ।
ਸਕਲਾਈ ਬੋਲਣਾ ਇਹਨੂੰ, ਸਕਲਾਈ ਬਿੰਦ ਬਿੰਦ ਵਰਗਾ ਪਿੰਡ ਹੋ।
ਅੰਕਲ ਨੇ ਡੇਢ ਕਿੱਲਾ ਮਤਲਬ ਗਹਿਣਾ ਲਿਆ ਵਾ, ਡੇਢ ਕਿੱਲੇ ਮੈਂ ਸਕਲਾਈ ਬੀਜੀ ਵੀ ਹੈ। ਯੋ ਹੈ ਬਾਈ, ਇਸ ਨੂੰ ਲਾਵਾਂ ਮਤਲਬ ਜਦ ਗੁੜ ਤਿਆਰ ਕਰਾਂ, ਸ਼ੱਕਰ ਤਿਆਰ ਕਰਾਂ। ਹੋਰ ਕੋਈ ਕੈਮੀਕਲ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਜਾਂ ਉਰੇ ਆਪਾਂ ਸਵੇਰ ਕੇ ਬੈਠੇ ਹਾਂ, ਹੋਰ ਕੋਈ ਮਤਲਬ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਰੰਗ ਉਹ ਪਿਆ, ਜੇ ਕਿਸੇ ਨੇ ਰੰਗ ਵਾਲਾ ਗੁੜ ਤਿਆਰ ਕਰਾਉਣਾ ਤਾਂ। ਹਰੇਕ ਮਾ ਰੰਗ ਨਹੀਂ ਪਾਉਂਦੇ। ਜੇ ਕਿਸ ਤਰ੍ਹਾਂ ਵਾਲੇ ਮਾਰ ਰਿਹਾ।
ਚਾਰ ਕੜਾਹੇ ਲੱਗੇ ਹੋਏ ਆ ਲਾਈਨ ਮਾ, ਤਿੰਨ ਗਰਮ ਵਾਲੇ ਆ, ਇੱਕ ਠੰਡਾ ਰਹਾ ਸਿਰੇ ਵਾਲਾ। ਦੇਖੋ ਕਿੰਨੀ ਮਤਲਬ ਮਿਠਾਸ ਹੈ। ਇਹ ਬਣ ਬਣਨ ਲੱਗ ਗਿਆ ਗੁੜ ਬਾਈ। ਸ਼ੱਕਰ ਬਸ ਗਿਆਰਾਂ ਵਜੇ ਤੱਕ ਬਣਾਵਾਂ, ਦਿਨ ਮਾ ਕਾਲੀ ਲੱਗ ਜਾ ਸ਼ੱਕਰ ਹੋਣ। ਇਹ ਆਪਣਾ ਗੁੜ ਚਲੇਗਾ ਸਾਰਾ ਦਿਨ।
अठारह किलो गुड़ पेटी में।
कोई बात नहीं जी, इस बार लिख दो अठारह किलो।
लिख दिया मैंने अठारह किलो। मोटे पेन के भी लिख रखा है।
ਇੱਕ ਕੁਆਂਟਲ ਅਠਾਰਾਂ ਕਿਲੋ ਗੁੜ ਹੋ ਗਿਆ।
हाँ हाँ, तो हम कह रहे हैं गुड़ कम आवे।
हाँ जी।
मायो भी दे मार लो रोड बन जाएगा।
ਠੀਕ ਹੈ ਜੀ। ਨਿਬੜ ਗਿਆ ਬਾਈ ਕੰਮ ਆਪਣਾ। ਇੱਕ ਕੁਆਂਟਲ ਅਠਾਰਾਂ ਕਿਲੋ ਗੁੜ ਹੋ ਗਿਆ, ਬਾਕੀ ਆਪਣੀ ਸ਼ੱਕਰ ਹੋ ਗਈ। ਤੇਰਾਂ ਕੁਆਂਟਲ ਅਠੱਤੀ ਕਿਲੋ ਮਾਲ ਹੋ ਗਿਆ ਟੋਟਲ। ਗੱਡੀ ਓਕੇ ਆ ਆਪਣੀ। ਚਲਾਂ ਬਾਈ ਆਪਾਂ, ਪੈਸੇ ਦੇ ਦੇ ਅੰਕਲ ਨੂੰ। ਆ ਗਿਆ ਬਾਈ ਗੰਨਾ। ਕਿਸੇ ਪਾ ਪੰਜ ਕੁਆਂਟਲ ਹੈ, ਉਹ ਵੀ ਲੈ ਕੇ ਆ ਜਾ ਬਾਈ। ਕਿਸੇ ਪਾ ਦਸ ਕੁਆਂਟਲ ਹੈ, ਉਹ ਵੀ ਲੈ ਕੇ ਆ ਜਾ। ਕਿਸੇ ਪਾ ਸੌ ਕੁਆਂਟਲ ਹੈ, ਉਹ ਵੀ ਆ ਜਾ। ਚਲਾਂ ਬਾਈ, ਚਲੋ ਬਾਈ। ਚੱਲ ਰਿਹਾ ਧੁੰਦਲਾ, ਜੱਟਾਂ ਦਾ ਭੱਠਾ ਚੱਲ ਰਿਹਾ, ਜੱਟਾਂ ਦਾ ਭੱਠਾ। ਮੋਟਰਸਾਈਕਲ ਖੜਿਆ ਪਿੱਛੇ। ਲੱਗ ਗਿਆ ਬਾਈ ਮਾਲ ਵੰਡਣ। ਚਰਨੇ ਦਾ ਮਾਲ ਉਤਰ ਰਿਹਾ, ਪੰਜ ਕੁਆਂਟਲ ਸ਼ੱਕਰ ਵਿੱਚੇ ਗੁੜ। ਪਹੁੰਚ ਗਈ ਦੀ ਬਾਈ ਗੱਡੀ ਆਪਣੀ ਟਿਕਾਣੇ ਪਰ। ਕਰਾਂ ਹਿਸਾਬ ਕਿਤਾਬ। ਪਹੁੰਚ ਗਏ ਬਾਈ ਜਤਿੰਦਰ ਵੀਰ ਪਾ। ਸਮਾਨ ਮੁੱਕ ਲਿਆ ਸਾਰਾ, ਥੋੜ੍ਹਾ ਹੀ ਰਹਿ ਗਿਆ। ਉਸ ਮਾਲ ਮਿਲਿਆ ਪਹਿਲਾਂ ਘੱਟ ਦਾ। ਲੌਕ ਇੰਟਾਂ ਲਾ ਰਹੇ ਬੰਦੇ। ਉਤਰ ਗਈ ਬਾਈ ਸ਼ੱਕਰ ਸਾਰੀ। ਸ਼ੈੱਡ ਦਾ ਚੱਲ ਰਿਹਾ ਕੰਮ, ਲੌਕ ਇੰਟਾਂ ਲੱਗ ਗਈਆਂ ਥੱਲੇ ਸਾਰੇ ਮਾ। ਕਈ ਦਿਨ ਹੋ ਗਏ ਮੈਂ ਵੀ ਨਹੀਂ ਆਇਆ, ਇੱਦਣ ਹੀ ਗੱਡੀ ਲਈ ਉਹ ਤੋਂ ਬਾਅਦ ਆਇਆ ਹੀ ਨਹੀਂ। ਅੱਜ ਆਇਆ ਬਾਰਾਂ ਤਰੀਕ ਦੇ ਬਾਅਦ, ਅੱਠ ਦਸ ਦਿਨ ਬਾਅਦ। ਬਾਈ ਤਰੀਕ ਹੋ ਗਈ। ਟੀਪ ਜੀ ਹੋ ਗਈ, ਸ਼ੈੱਡ ਸੋਹਣਾ ਲੱਗਣ ਲੱਗ ਗਿਆ। ਸੰਦਾ ਵੀ ਆਪਣਾ ਵਿਹਲਾ ਖੜਿਆ ਸਾਰਾ। ਕੀ ਸੀਲ ਲੀਕ ਹੋ ਗਈ, ਤੇਲ ਚੋਰਿਆ ਖਾਸਾ, ਮੋਟਰ ਕੀ ਸੀਲ ਲੀਕ ਹੋ ਗਈ। ਲੱਗ ਰਹੇ ਆ ਬਾਈ ਮਿਸਤਰੀ। ਪੂਰਾ ਸਾਰੇ ਮੈਂ ਪੱਕਾ ਹੋ ਗਿਆ, ਲੌਕ ਇੰਟਾਂ ਲੱਗ ਗਈਆਂ।
ਟਰਾਲੀ ਛੱਡਣ ਆ ਗਏ ਤੇ ਬਾਈ ਆਪਾਂ ਸੱਤੀ ਵਾਲੀ। ਤੇਜੀ ਵੱਢ ਰਿਹਾ ਬਰਸੀਨ, ਮਸ਼ੀਨ ਚੱਲ ਰਹੀ ਹੈ। ਕਾਫੀ ਬਰਸੀਨ ਬੀਜਾਂ ਬਾਈ ਨੇ ਦੋਏ ਘਰ। ਠੀਕ ਠਾਕ ਹੈ, ਐਨ ਕਿਰਪਾ। ਚੱਲ ਰਿਹਾ ਕੰਮ। ਸੱਤੀ ਵੀ ਪਰਾਂ ਵੱਢ ਰਿਹਾ ਬਰਸੀਨ। ਇਹ ਉਹ ਖੜਿਆ ਜੌਂਡੀਅਰ, ਉਹ ਖੜਿਆ ਜੌਂਡੀਅਰ ਜਿੱਥੇ ਤੁਹਾਨੂੰ ਜ਼ੂਮ ਕਰਿਆ ਮੈਂ, ਦੇਖੀਏ ਵੀਡੀਓ। ਚਲਾਂ ਬਾਈ ਆਪਾਂ। ਇਹ ਹੋਇਆ ਵੀਰ ਇਸਕਾ ਪਾਣੀ ਵਾਲਾ ਜੁਗਾੜ। ਹਾਂ, ਪੈਪ ਪਾ ਲਿਆ ਤਾ ਇਹਨਾਂ ਨੇ ਉਦੋਂ, ਪੈਪ ਪਾ ਲਿਆ ਉੱਥੇ ਦੇ, ਪੱਖਾ ਉਰੇ ਲਾ ਲਿਆ। ਪਹਿਲਾਂ ਉਰੇ ਆਏ ਕਰੇ ਦਾ ਪਾਣੀ। ਹਾਂ ਹਾਂ ਹਾਂ।